ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ Doaba ਨਿਊਜ਼ 24 ਗੁਰਮੁਖ ਸਿੰਘ ਦੇ ਨਾਲ। ਅੱਜ ਅਸੀਂ ਸ਼੍ਰੀ ਅਨੰਦਪੁਰ ਸਾਹਿਬ ਨੂੰ ਜਾ ਰਹੇ ਸੀ ਤੇ ਇੱਥੇ ਬਾਬਾ ਜੀ ਨੇ ਬਹੁਤ ਇੱਕ ਵੱਡਾ ਸੜਕ ਦਾ ਜਿਹੜਾ ਪ੍ਰੋਗਰਾਮ ਆ, ਪੂਰੀ ਸੜਕ ਬਹੁਤ ਦੂਰ ਤੱਕ, ਮੇਰਾ ਖਿਆਲ 12 ਕਿਲੋਮੀਟਰ ਦੀ ਆ ਸੜਕ, ਉਹ ਬਣਾ ਰਹੇ ਆ। ਤੇ ਬਾਬਾ ਜੀ ਨੇ ਆਉਣ ਵਾਲੀਆਂ ਸੰਗਤਾਂ ਨੂੰ ਔਰ ਸਾਰਿਆਂ ਨੂੰ ਮੈਸੇਜ ਜੋ ਵੀ ਲਾਉਣਾ ਆ, ਉਹਨਾਂ ਨਾਲ ਗੱਲਬਾਤ ਕਰਾਂਗੇ। ਜਿਹੜੇ ਸਾਡੇ ਭਰਾ ਰਾਹਗੀਰ ਦੂਰੋਂ ਬੱਚਿਆਂ ਨੂੰ ਲੈ ਕੇ ਸ਼੍ਰੀ ਅਨੰਦਪੁਰ ਸਾਹਿਬ ਦੇ ਦਰਸ਼ਨ ਕਰਾਉਣ ਜਾ ਰਹੇ ਆ, ਪਹਿਲਾਂ ਉਹਨਾਂ ਨਾਲ ਗੱਲਬਾਤ ਕਰਦੇ ਆ, ਉਹਨਾਂ ਦਾ ਕੀ ਕਹਿਣਾ। ਆਓ ਚੱਲਦੇ ਆ ਜੀ। ਸਿੰਘ ਸਾਹਿਬ, ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਤੇ ਤੁਸੀਂ ਦੇਖੋ, ਬੱਚੇ ਨਾਲ ਲੈ ਕੇ ਸ਼੍ਰੀ ਅਨੰਦਪੁਰ ਸਾਹਿਬ ਜਾ ਰਹੇ ਸੀ।
ਹਾਂਜੀ, ਹਾਂਜੀ।
ਤੇ ਬਹੁਤ ਸੋਹਣਾ ਲੱਗ ਰਿਹਾ।
ਹਾਂਜੀ।
ਤੇ ਕਿ ਪਹਿਲਾਂ ਦੱਸੋ, ਕਿਹੜੀ ਜਗ੍ਹਾ ਤੋਂ ਆਏ ਹੋ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਸੰਤ ਅਨੂਪ ਸਿੰਘ ਜੀ ਊਨਾ ਸਾਹਿਬ ਵਾਲਿਆਂ ਵੱਲੋਂ ਜੋ ਫਗਵਾੜਾ ਵਿਖੇ ਗੁਰਦੁਆਰਾ ਭਾਈ ਕਨ੍ਹਈਆ ਜੀ ਸੇਵਾ ਸਿਮਰਨ ਕੇਂਦਰ ਅਤੇ ਗੁਰਮਤਿ ਸੰਗੀਤ ਅਕੈਡਮੀ ਚਲਾਈ ਜਾ ਰਹੀ ਹੈ, ਉੱਥੇ ਜੋ ਸਿੱਖਿਆਰਥੀ ਵਿੱਦਿਆ ਦੀ ਪ੍ਰਾਪਤੀ ਕਰਦੇ ਹਨ, ਕੀਰਤਨ ਦੀ ਪ੍ਰਾਪਤੀ ਕਰਦੇ ਹਨ ਅਤੇ ਨਾਲ ਕੁਝ ਸੰਗਤਾਂ ਉਸ ਅਸਥਾਨ ਤੋਂ ਤਖਤ ਸ੍ਰੀ ਕੇਸਗੜ੍ਹ ਸਾਹਿਬ ਅਨੰਦਪੁਰ ਸਾਹਿਬ ਦੇ ਦਰਸ਼ਨ ਦੀਦਾਰੇ, ਜਿਸ ਜਗ੍ਹਾ ਉੱਤੇ ਖਾਲਸਾ ਪੰਥ ਦੀ ਸਾਜਨਾ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਕੀਤੀ, ਅੱਜ ਦਰਸ਼ਨ ਕਰਨ ਵਾਸਤੇ ਜਾ ਰਹੇ ਸੀ। ਔਰ ਰਸਤੇ ਦੇ ਅੰਦਰ ਜਦੋਂ ਅਸੀਂ ਗੜ੍ਹਸ਼ੰਕਰ ਤੋਂ ਅੱਗੇ ਨਿਕਲੇ ਹਾਂ ਤੇ ਕਿਉਂਕਿ ਪਹਿਲਾਂ ਵੀ ਬਾਬਾ ਸੁੱਚਾ ਸਿੰਘ ਜੀ ਆਪਣੇ ਕੋਲ ਫਗਵਾੜੇ ਆਏ ਸਨ, ਉਹ ਦੱਸ ਕੇ ਗਏ ਸਨ ਵੀ ਅਸੀਂ ਸੇਵਾ ਸ਼ੁਰੂ ਕੀਤੀ ਹੈ। ਤੇ ਅੱਜ ਅਸੀਂ ਜਦੋਂ ਹੁਣ ਦੇਖਿਆ ਤੇ ਅਸੀਂ ਗੱਲ ਵੀਰ ਇਕਬਾਲ ਸਿੰਘ ਜੀ, ਜੋ ਕਿ ਸਾਰਾ ਪ੍ਰਬੰਧ ਸੰਤ ਅਨੂਪ ਸਿੰਘ ਜੀ ਦੀ ਗੈਰ ਹਾਜ਼ਰੀ ਦੇਖਦੇ ਹਨ, ਹੁਣ ਗੱਲਬਾਤ ਰਸਤੇ ਵਿੱਚ ਕਰਦੇ ਪਏ ਸਾਂ ਵੀ ਕੰਮ ਸਰਕਾਰਾਂ ਦੇ ਨੇ, ਪਰ ਜਦੋਂ ਸਰਕਾਰਾਂ ਫੇਲ ਹੋ ਜਾਂਦੀਆਂ ਨੇ, ਫਿਰ ਉੱਥੇ ਕਾਰ ਸੇਵਾ ਵਾਲੇ ਮਹਾਂਪੁਰਸ਼ ਜਿਹੜੇ ਆ, ਜਿਹੜੇ
ਇਹ ਜਿਹੜਾ ਨੈਸ਼ਨਲ ਸੀਗਾ ਨਾ, ਨੈਸ਼ਨਲ ਇਹ ਹਾਈਵੇ ਕਰਨ ਦਾ ਸਰਕਾਰ ਨੇ ਟੀਚਾ ਮੰਨਿਆ ਸੀਗਾ।
ਹਾਂਜੀ।
ਇਹ ਸਰਕਾਰ ਨੇ ਅਨਾਉਂਸ ਕੀਤਾ ਸੀ, ਪਰ ਉਦੋਂ ਬਾਵਜੂਦ ਵੀ ਇਹ ਬਣਾਇਆ ਨਹੀਂ।
ਪਰ ਇਹ ਦੇਖੋ ਤੁਸੀਂ, ਜਿੰਨੀਆਂ ਵੀ ਸਰਕਾਰਾਂ ਰਹੀਆਂ ਨੇ, ਅਸੀਂ ਛੋਟੇ ਹੁੰਦਿਆਂ ਤੋਂ ਦੇਖਦੇ ਆ ਰਹੇ ਹਾਂ, ਜਿਹੜਾ ਮੇਨ ਲੰਘ ਹੈ ਪੂਰੇ ਪੰਜਾਬ ਦਾ, ਖਾਸ ਕਰਕੇ ਤੁਸੀਂ ਵੇਖੋ ਜਿੰਨਾ ਮਾਝਾ, ਦੁਆਬਾ, ਸਾਰਾ ਇਸ ਜਗ੍ਹਾ ਨਿਕਲਦਾ ਹੈ। ਔਰ ਮੈਂ ਇਸ ਗੱਲ ਨੂੰ ਕਹਿਣ ਤੋਂ ਗੁਰੇਜ਼ ਨਹੀਂ ਕਰਾਂਗਾ, ਚਾਹੇ ਸਾਡੀਆਂ ਪੰਥਕ ਸਰਕਾਰਾਂ ਵੀ ਰਹੀਆਂ ਨੇ, ਉਹਨਾਂ ਨੇ ਵੀ, ਕੋਈ ਵੀ ਸਰਕਾਰ ਰਹੀ ਹੈ ਜੀ, ਉਹਨੇ ਸਾਡੇ ਇਸ ਜਿਹੜਾ ਮੁੱਖ ਸਾਡਾ ਕੇਂਦਰੀ ਧੁਰਾ ਜਿੱਥੇ ਖਾਲਸਾ ਪੰਥ ਦੀ ਸਾਜਨਾ ਹੋਈ ਔਰ 300 ਸਾਲਾ ਜਿਹੜੀ ਵੱਡੇ ਤੌਰ ਤੇ 1699 ਦੇ ਵਿੱਚ ਹੀ ਮਨਾਈ ਗਈ, ਬੜੇ ਵੱਡੇ ਪ੍ਰਬੰਧ ਉਹ ਸ਼ਹਿਰ 'ਚ ਕੀਤੇ ਗਏ, ਪਰ ਜਿੱਥੋਂ ਦੀ ਸੰਗਤਾਂ ਲੰਘ ਕੇ ਆਉਣਾ ਹੈ, ਉੱਥੋਂ ਵਾਸਤੇ ਪ੍ਰਬੰਧ ਜਿਹੜੇ ਸਨ, ਮੈਨੂੰ ਲੱਗਿਆ ਵੀ ਜਦੋਂ ਤੱਕ ਅਸੀਂ ਆਉਂਦੇ ਹਾਂ, ਇਹ ਸੜਕ ਟੁੱਟੀ ਮਿਲਦੀ ਰਹੀ ਸਾਨੂੰ। ਤੇ ਹੁਣ ਇਹ ਉਪਰਾਲਾ ਬਾਬਾ ਜੀ ਵੱਲੋਂ।
ਜਦੋਂ ਅਕਾਲੀ ਦਲ ਵੀ ਆਇਆ ਤੇ 15 ਸਾਲ, 20 ਸਾਲ ਤਾਂ ਪਹਿਲਾਂ ਵੀ ਸੜਕ ਟੁੱਟੀ ਰਹੀ ਹੈ।
ਹਾਂਜੀ, ਹਾਂਜੀ, ਇਹ ਤਾਂ ਮੈਂ ਪਹਿਲਾਂ ਗੱਲ ਕਰ ਕਿੰਨੀਆਂ ਵੀ ਸਰਕਾਰਾਂ ਆਈਆਂ ਜੀ, ਹਾਂਜੀ, ਹਾਂਜੀ, ਹਾਂਜੀ।
ਜਿਹੜੀਆਂ ਸਰਕਾਰਾਂ ਆਈਆਂ ਨਾ, ਉਹਨਾਂ ਨੇ ਮਤਲਬ ਇੱਧਰ ਗੌਰ ਹੀ ਨਹੀਂ ਕੀਤਾ ਇਸ। ਤੇ ਹੁਣ ਬਾਬਾ ਜੀ ਨੇ ਉਪਰਾਲਾ ਆਰੰਭਿਆ।
ਹਾਂਜੀ, ਹਾਂਜੀ।
ਇਹਨਾਂ ਨੂੰ, ਬਾਬਾ ਜੀ ਨੂੰ ਕੀ ਕਹਿਣਾ ਚਾਹੋਗੇ?
ਹਾਂਜੀ, ਅਸੀਂ ਬਾਬਾ ਜੀ ਨੇ ਬਹੁਤ ਅਸੀਂ ਧੰਨਵਾਦ ਕਰਦੇ ਹਾਂ। ਤੇ
ਬਾਬਾ ਜੀ ਨੇ ਜਿਹੜਾ ਦੇਖੋ ਕਿੰਨੀ ਸੜਕ ਲੰਬੀ ਆ, ਮੇਰਾ ਖਿਆਲ 12 ਕਿਲੋਮੀਟਰ ਦਾ ਏਰੀਆ ਆ ਜਿਹੜੀ ਬਾਬਾ ਜੀ ਬਣਾ ਰਹੇ ਆ, 4 ਵੇ, 4 ਲਾਈਨ।
ਤੇ ਛੋਟਾ ਪ੍ਰੋਜੈਕਟ ਨਹੀਂ ਹੈਗਾ, ਬਹੁਤ ਵੱਡਾ ਆ। ਤੇ ਇਦਾਂ ਦੇ ਆ ਜਿਹੜੇ ਸਾਡੇ ਵੀਰ ਅੱਜ ਆਏ ਆ ਫਗਵਾੜੇ ਤੋਂ, ਸੰਤ ਅਨੂਪ ਸਿੰਘ ਜੀ, ਉਹ ਵੀ ਤੁਹਾਨੂੰ ਇੱਕ ਸੇਧ ਦੇ ਗਏ ਆ। ਬਸ ਇਸੇ ਤਰ੍ਹਾਂ ਤੁਸੀਂ ਬਾਬਾ ਜੀ ਨਾਲ ਜੁੜੋ ਔਰ ਇਹ ਹੋ ਸਕਦਾ ਬਾਬਾ ਜੀ ਦੇ ਮਨ 'ਚ ਆ ਜਾਏ ਵੀ ਸੜਕ ਜਿਹੜੀ 12 ਕਿਲੋਮੀਟਰ ਆ, ਹੋ ਸਕਦਾ 20 ਕਿਲੋਮੀਟਰ ਵੀ ਕਰ ਸਕਦੇ ਆ, ਸਿਰਫ ਸੰਗਤ ਦੇ ਸਹਿਯੋਗ ਨਾਲ। ਅਸੀਂ ਇੱਥੇ ਹੀ ਧੰਨਵਾਦ ਕਰਦੇ ਹਾਂ ਆਉਣ ਵਾਲੀ ਸੰਗਤ ਦਾ ਤੇ ਬਾਬਾ ਜੀ ਦਾ ਧੰਨਵਾਦ ਕਰਦੇ ਹਾਂ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ, ਸਭ ਤੋਂ ਪਹਿਲਾਂ ਦੇਖੋ, ਇੱਡਾ ਤੁਸੀਂ ਕੰਮ ਜਿਹੜਾ ਆਰੰਭਿਆ, ਤੁਹਾਡੇ ਮਤਲਬ ਕਿੱਦਾਂ, ਕਿਸ ਹਿਸਾਬ ਨਾਲ ਤੁਹਾਡੇ ਦਿਲ 'ਚ ਆਈ ਵੀ ਇਹ ਜਿਹੜਾ ਕਾਰਜ ਆ ਅਸੀਂ ਆਰੰਭ ਕਰੀਏ?
ਜਿਵੇਂ ਆਪ ਜੀ ਜ਼ਿਕਰ ਕੀਤਾ ਕਿ ਇਹ ਰੋਡ ਦਾ ਕਿਵੇਂ ਨਾ ਗਿਆ ਮਨ ਦੇ ਵਿੱਚ ਖਿਆਲ ਆਇਆ। ਪਹਿਲਾਂ ਇਹ ਰੋਡ ਜਿਹੜਾ ਸੀ, ਇਹ ਤਕਰੀਬਨ 11 ਫੁੱਟ ਸੀ। ਉਸ ਟਾਈਮ ਦੀ ਸਰਕਾਰ ਨੇ ਇਹਨੂੰ 11 ਤੋਂ 18 ਫੁੱਟ ਕੀਤਾ। 1999 ਦੀ ਵਿਸਾਖੀ ਤੋਂ ਬਾਅਦ ਇਸ ਰੋਡ ਦੀ ਕਿਸੇ ਨੇ ਸਾਰ ਨਹੀਂ ਲਈ। ਪੰਜਾਬ ਦੇ ਵਿੱਚ ਬਹੁਤ ਸੜਕਾਂ ਦੇ ਜਾਲ ਵਿਛਾਏ ਗਏ, ਅੱਜ ਵੀ ਕਾਰੋਬਾਰ ਕੰਮ ਚੱਲ ਰਹੇ ਨੇ, ਪਰ ਇਹ ਸੜਕ ਨੂੰ ਅਣਗੌਲਿਆ ਕੀਤਾ ਗਿਆ। ਇਤਿਹਾਸ ਦੀ ਜਦੋਂ ਜ਼ਿਕਰ ਕਰੀਏ, ਕਾਰ ਸੇਵਾ ਸੰਪਰਦਾਇ ਸ੍ਰੀਮਾਨ ਸੰਤ ਬਾਬਾ ਸੇਵਾ ਸਿੰਘ ਜੀ, ਬਾਬਾ ਭਾਗ ਸਿੰਘ ਜੀ, ਬਾਬਾ ਲਾਭ ਸਿੰਘ ਜੀ, ਬਾਬਾ ਹਰਭਜਨ ਸਿੰਘ ਜੀ ਭਲਵਾਨ, ਜਿਨ੍ਹਾਂ ਤੋਂ ਗੁਰੂ ਨੇ ਰਹਿਮਤ ਕਰਕੇ ਬਹੁਤ ਹੀ ਵੱਡੀਆਂ ਸੇਵਾਵਾਂ ਲਈਆਂ, ਜਿਵੇਂ ਕਿ ਸ੍ਰੀ ਅਨੰਦਪੁਰ ਸਾਹਿਬ ਦੇ ਪੰਜੇ ਕਿਲ੍ਹੇ, ਕੀਰਤਪੁਰ ਸਾਹਿਬ ਦੇ ਸਾਰੇ ਸਥਾਨ, ਗੁਰੂ ਕਾ ਲਾਹੌਰ, ਬਬੌਰ ਸਾਹਿਬ, ਪਰਿਵਾਰ ਵਿਛੋੜਾ, ਦਮਦਮਾ ਸਾਹਿਬ, ਸਾਬੋ ਕੀ ਤਲਵੰਡੀ, ਗੁਰੂ ਤੇਗ ਬਹਾਦਰ ਸਾਹਿਬ ਦਾ ਪ੍ਰਕਾਸ਼ ਸਥਾਨ ਗੁਰਦੁਆਰਾ ਗੁਰੂ ਕੇ ਮਹਿਲ, ਜਾਂ ਅਨੇਕਾਂ ਹੀ ਗੁਰਦੁਆਰਿਆਂ ਦੀਆਂ ਸੇਵਾਵਾਂ ਜਿਹੜੀਆਂ ਉਹ ਗੁਰੂ ਮਹਾਰਾਜ ਨੇ ਬਖਸ਼ਿਸ਼ ਕਰਕੇ ਆਪਣੇ ਸੇਵਕ ਕੋਲ ਲਈਆਂ।
ਇਹ ਜਿਹੜੀ ਸੜਕਾਂ, ਮਤਲਬ ਇਹ ਸਰਕਾਰਾਂ ਦਾ ਕੰਮ ਆ, ਇਹ ਸਰਕਾਰਾਂ ਦਾ ਕੰਮ ਹੈ ਵੀ ਸੜਕਾਂ ਬਣਾ ਕੇ ਦੇਣੀਆਂ, ਕਿਉਂਕਿ ਜਿਹੜਾ ਸ੍ਰੀ ਅਨੰਦਪੁਰ ਸਾਹਿਬ ਹੈ, ਇੱਕ ਖਾਲਸਾ ਸਾਜਨਾ ਦਿਵਸ ਦੀ ਜਿਹੜੀ ਇੱਥੋਂ ਹੀ ਆਰੰਭਤਾ ਸ਼ੁਰੂ ਹੋਈ ਆ, ਜਿਹੜਾ ਸਿੱਖੀ ਸਰੂਪ ਮਿਲਿਆ ਸਾਨੂੰ ਇਸ ਤੋਂ ਹੀ ਮਿਲਿਆ। ਇਹ ਕੰਮ ਤਾਂ ਉਹਨਾਂ ਦੇ ਆ, ਲੇਕਿਨ ਇਹ ਕੰਮ ਤੁਸੀਂ ਕਰ ਰਹੇ ਹੋ।
ਅੱਜ ਮੈਂ ਉਹੀ ਗੱਲ ਕਰਨ ਜਾ ਰਿਹਾ। ਜਿਹੜੇ ਸ੍ਰੀਮਾਨ ਸੰਤ ਬਾਬਾ ਲਾਭ ਸਿੰਘ ਸੀ, ਉਹਨਾਂ ਨੇ 2019 ਦੇ ਵਿੱਚ ਜੋ ਮਹਾਰਾਜ ਜੀ ਨੇ ਉਹਨਾਂ ਨੂੰ ਸਵਾਸਾਂ ਰੂਪੀ ਪੂੰਜੀ ਦਿੱਤੀ ਸੀ, ਉਹ ਭੋਗ ਕੇ ਉਸ ਸੰਸਾਰ ਤੋਂ ਚਲੇ ਗਏ। ਉਹਨਾਂ ਦੇ ਜਿਹੜਾ ਦੁਸ਼ਹਿਰਾ ਸੀਗਾ, ਉਸ ਟਾਈਮ ਮੌਕੇ ਦੀ ਸਰਕਾਰ, ਜਿਹਦੇ ਵਿੱਚ ਸਾਡੇ ਮਨੀਸ਼ ਤਿਵਾੜੀ ਜੀ ਐਮਪੀ ਸੀ, ਕੇਪੀ ਰਾਣਾ ਸਪੀਕਰ ਸਾਹਿਬ ਸੀ, ਉਹ ਸਾਰੇ ਇਸ ਸਮੇਂ ਦੇ ਉੱਤੇ ਬਾਬਾ ਜੀ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਵਾਸਤੇ ਆਏ। ਉਸ ਟਾਈਮ ਵੀ ਇਹ ਮੰਗ ਉੱਠੀ ਕਿ ਸ੍ਰੀ ਅਨੰਦਪੁਰ ਸਾਹਿਬ ਬੰਗਿਆਂ ਜਿਹੜਾ ਹੈ, ਬੰਗਿਆਂ ਤੋਂ ਲੈ ਕੇ ਗੜ੍ਹਸ਼ੰਕਰ ਰੋਡ ਹੈ, ਇਹਦੇ ਬਹੁਤ ਹਾਲਾਤ ਮਾੜੇ ਨੇ ਤੇ ਇਹਨਾਂ ਨੂੰ ਬਣਾਇਆ ਜਾਵੇ। ਉਸ ਟਾਈਮ ਸਾਰਿਆਂ ਨੇ ਵਾਅਦੇ ਕੀਤੇ, ਮੌਕੇ ਤੇ ਡੀਸੀ ਸਾਹਿਬ ਵੀ ਆਏ, ਉਹਨਾਂ ਨੇ ਵੀ ਵਾਅਦਾ ਕੀਤਾ।
ਪਰ ਕਿਸੇ ਨੇ ਗੌਰ ਨਹੀਂ ਕੀਤੀ। ਉਸ ਟਾਈਮ ਸ਼੍ਰੀਮਾਨ ਸੰਤ ਬਾਬਾ ਲਾਭ ਸਿੰਘ ਤੋਂ ਬਾਅਦ ਜਥੇ ਦੇ ਬੜੇ ਮੁਖੀ ਬਾਬਾ ਹਰਭਜਨ ਸਿੰਘ ਭਲਵਾਨ ਨੇ ਇੱਕ ਐਲਾਨ ਕੀਤਾ ਸੀ ਭਰੀ ਸੰਗਤ ਦੇ ਵਿੱਚ ਕਿ ਸਾਨੂੰ ਮਨਜ਼ੂਰੀ ਦਿੱਤੀ ਜਾਵੇ ਤੇ ਅਸੀਂ ਸੰਗਤ ਦੇ ਸਹਿਯੋਗ ਨਾਲ ਹੀ ਸੜਕ ਬਣਵਾ ਦਾਂਗੇ, ਪਰ ਕੋਈ ਕਾਰਵਾਈ ਨਹੀਂ ਹੋਈ। ਮੌਕੇ 'ਤੇ ਡੀਸੀ ਨੇ ਐਲਾਨ ਵੀ ਕੀਤਾ ਕਿ ਸਾਡੇ ਕੋਲ ਪੈਸੇ ਆ ਚੁੱਕੇ, ਬਣਾਵਾਂਗੇ। ਨਾ ਬਣਾਉਣ ਦੇ ਕਾਰਨ ਪਿਛਲੀਆਂ ਸਰਕਾਰਾਂ ਕੁਝ ਪੱਚ ਲਾ ਦਿੰਦੀਆਂ ਸੀ, ਇਹ ਸਰਕਾਰ ਦੇ ਟਾਈਮ ਕੋਈ ਵੀ ਇਹਦਾ ਸੜਕ ਦਾ ਵਿਕਾਸ ਨਾ ਹੋਇਆ।
ਤੁਹਾਨੂੰ ਮਨਜ਼ੂਰੀ ਇਹਦੀ ਲੈਣੀ ਪਈ ਆ ਕਿ ਮਨਜ਼ੂਰੀ ਦਿੱਤੀ ਨਹੀਂ ਤੁਹਾਨੂੰ ਇਹਨਾਂ ਨੇ?
ਇਹ ਮਨਜ਼ੂਰੀ ਬਿਲਕੁਲ ਨਹੀਂ ਦਿੱਤੀ ਜੀ। ਅਸੀਂ ਸੰਗਤ ਦੇ ਸਹਿਯੋਗ ਨਾਲ 16 ਫਰਵਰੀ 2024 ਨੂੰ ਇਹ ਸੇਵਾਵਾਂ ਆਰੰਭ ਕੀਤੀਆਂ, ਜੋ ਕਿ ਸੰਗਤ ਦੇ ਸਹਿਯੋਗ ਦੇ ਨਾਲ।
ਕੋਈ ਸਰਕਾਰਾਂ ਦਾ ਸਹਿਯੋਗ ਤਾਂ ਨਹੀਂ ਇਹਦੇ ਵਿੱਚ?
ਸਰਕਾਰਾਂ ਦਾ ਸਹਿਯੋਗ ਕੀ ਕਹੀਏ ਜੀ, ਅਸੀਂ ਕਿਸੇ ਸਰਕਾਰ ਨੂੰ ਵੀ ਮਾੜਾ ਚੰਗਾ ਨਹੀਂ ਕਹਿੰਦੇ। ਸਾਰੀਆਂ ਸਰਕਾਰਾਂ ਨੇ ਸੜਕ ਨੂੰ ਅਣਗੌਲਿਆ ਕੀਤਾ। ਇਹ ਅਸੀਂ ਗੁਰੂ ਅਕਾਲ ਪੁਰਖ ਵਾਹਿਗੁਰੂ, ਜੋ ਜਦੋਂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਜੋਤੀ ਜੋਤ ਸਮਾਉਣ ਦਾ ਸਮਾਂ ਆਇਆ, ਤਾਂ ਉਹਨਾਂ ਨੇ ਇੱਕ ਐਲਾਨ ਕੀਤਾ ਸੀ ਕਿ ਅੱਜ ਤੋਂ ਬਾਅਦ ਸਾਡੇ ਗੁਰੂ ਗੁਰੂ ਗ੍ਰੰਥ ਸਾਹਿਬ ਆ। ਅਸੀਂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਅਗਵਾਈ ਦੇ ਵਿੱਚ ਅਰਦਾਸ ਬੇਨਤੀ ਕਰਕੇ ਕਾਰਜ ਨੂੰ ਆਰੰਭ ਕੀਤਾ ਆ। ਸਰਕਾਰਾਂ ਦੇ ਨੁਮਾਇੰਦਿਆਂ ਨੇ ਅੜਿੱਕੇ ਹੀ ਡਾਹੇ ਆ, ਜਿਵੇਂ ਕਿ ਚਿੱਠੀਆਂ ਕੱਢ ਦਿੱਤੀਆਂ, ਫੋਰਸ ਦੀ ਚਿੱਠੀ ਆ ਗਈ, ਹੋਰ ਚਿੱਠੀਆਂ ਆ ਗਈਆਂ ਵੀ ਇਹ ਕੰਮ ਨੂੰ ਬੰਦ ਕੀਤਾ ਜਾਵੇ, ਪਰ ਸੰਗਤ ਦੇ ਸਹਿਯੋਗ ਦੇ ਨਾਲ ਇਹ ਜਿਹੜੇ ਕਾਰਜ ਨੇ, ਇਹ ਨਿਰੰਤਰ ਜਾਰੀ ਹੈ।
ਜਿਹੜੀ ਸੰਗਤ ਆ, ਸੰਗਤ ਜਦੋਂ ਇਹ ਕੰਮ ਦੇਖਦੀ ਆ, ਉਹਦੇ ਵਿੱਚ ਸੰਗਤ ਦੀ ਸ਼ਰਧਾ ਤੁਹਾਡੇ ਵਾਸਤੇ ਹੋਰ ਵੱਧ ਗਈ ਆ। ਕੀ ਕਹਿਣਾ ਚਾਹੋਗੇ?
ਬਿਲਕੁਲ ਜੀ, ਸਾਡੇ ਵਾਸਤੇ ਨਹੀਂ, ਗੁਰੂ ਦੀਆਂ ਪਰੰਪਰਾਵਾਂ ਨੇ। ਜਿਵੇਂ ਗੁਰੂ ਪਾਤਸ਼ਾਹ ਨੇ ਸਾਨੂੰ ਕਿਹਾ ਕਿਰਤ ਕਰਨੀ, ਨਾਮ ਜਪਣਾ, ਵੰਡ ਕੇ ਛਕਣਾ, ਉਸ ਇੱਕ ਹਿੱਸੇ ਦਾ ਇਹ ਹਿੱਸਾ ਸੀ ਸੜਕ ਜਿਹੜੀ ਬਣਾਉਣੀ। ਜਦੋਂ ਗੁਰੂ ਪਾਤਸ਼ਾਹ ਨੇ ਗੁਰੂ ਕਾਲ ਤੋਂ ਮਹਾਰਾਜ ਨੇ ਕਿਹਾ ਸਿੱਖਾਂ ਨੂੰ ਵੀ ਤੁਸੀਂ ਦਸਵੰਧ ਕਰਨਾ, ਜਿਹੜੀ ਦਸਵੰਧ ਦੀ ਮਾਇਆ ਮਹਾਰਾਜ ਸਿੱਖਾਂ ਨੇ ਪੁੱਛਿਆ ਕਿੱਥੇ ਲਾਉਣੀ ਆ, ਤੇ ਮਹਾਰਾਜ ਨੇ ਉਸ ਟਾਈਮ ਇਹ ਸੰਗਤਾਂ ਨੂੰ ਕਿਹਾ ਕਿ ਤੁਸੀਂ ਰਸਤੇ ਬਣਾਓ, ਖੂਹ ਲਵਾਓ, ਬਾਗ ਲਵਾਓ, ਸਰੋਵਰ ਬਣਾਓ, ਗੁਰਦੁਆਰੇ ਬਣਾਓ, ਲੰਗਰ ਬਣਾਓ। ਇਹ ਸਾਰੀ ਇੱਕ ਗੁਰੂ ਮਹਾਰਾਜ ਦੇ ਉਪਦੇਸ਼ ਦਾ ਹਿੱਸਾ ਹੈ ਜਿਹੜਾ ਸੜਕ ਬਣਾਉਣੀ ਆ, ਕਿਉਂਕਿ ਮਹਾਰਾਜ ਨੇ ਬਹੁਤ ਸਾਨੂੰ ਇਹੀ ਸਿੱਖਿਆ ਦਿੱਤੀ ਆ ਸਾਰੀ ਕੌਮ ਨੂੰ, ਕਿਉਂਕਿ ਗੁਰੂ ਨਾਨਕ ਦਾ ਜਿਹੜਾ ਮਿਸ਼ਨ ਹੈ, ਬਹੁਤ ਹੀ ਸਤਿਕਾਰਯੋਗ ਹੈ। ਗੁਰੂ ਨਾਨਕ ਦਾ ਮਿਸ਼ਨ ਜਿਹੜਾ ਹੈ, ਭਾਈਵਾਲਤਾ ਦੀ ਸਾਂਝ ਦੀ ਸਿਖਾਉਂਦਾ ਸਾਨੂੰ, ਨਫ਼ਰਤ ਨਹੀਂ ਸਿਖਾਉਂਦਾ। ਸੋ ਇਹ ਜਿਹੜਾ ਰੋਡ ਬਣਨ ਜਾ ਰਿਹਾ ਹੈ, ਇਹ ਸੰਗਤ ਦੇ ਸਹਿਯੋਗ ਦੇ ਨਾਲ, ਇਹ ਮਾਨਸ ਕੀ ਜਾਤ ਸਭ ਏਕ ਹੀ ਪਹਿਚਾਨਬੋ, ਸਾਰੀਆਂ ਸੰਗਤਾਂ, ਕਿਉਂਕਿ ਇਹ ਸਾਹਿਬ ਸ੍ਰੀ ਗੁਰੂ ਮਾਤਾ ਸਾਹਿਬ ਕੌਰ ਆ, ਤੁਹਾਡਾ ਜਿਹੜਾ ਪਿੰਡ ਹੈ ਉਹ ਸ੍ਰੀ ਅਨੰਦਪੁਰ ਸਾਹਿਬ ਆ, ਤੁਹਾਡੇ ਜਿਹੜੇ ਨਾਨਕੇ ਉਹ ਗੁਰੂ ਕਾ ਲਾਹੌਰ ਆ। ਸੋ ਇਹ ਸਾਰੀ ਜਿਹੜੀ ਪ੍ਰਕਿਰਿਆ ਹੈ, ਗੁਰੂ ਦੀ ਰਹਿਮਤ ਨਾਲ ਹੀ ਚੱਲ ਰਹੀ ਆ।
ਤੁਹਾਨੂੰ ਕੋਈ ਮੁਸ਼ਕਲ ਤਾਂ ਨਹੀਂ ਆਈ ਜਦੋਂ ਕੰਮ ਸਟਾਰਟ ਕਰਨ ਲੱਗੇ ਸੀ ਉਦੋਂ? ਕੋਈ ਕਠਿਨਾਈਆਂ ਤਾਂ ਨਹੀਂ ਆਈਆਂ ਤੁਹਾਨੂੰ?
ਹਾਂ, ਬਿਲਕੁਲ ਜੀ, ਕੋਈ ਕਠਿਨਾਈਆਂ ਆਈਆਂ।
ਪਰ ਗੁਰੂ ਨੇ ਰਹਿਮਤ ਕਰਕੇ ਆਪਣੀਆਂ ਸੰਗਤਾਂ ਦੇ ਵਿੱਚ ਵਸ ਕੇ ਉਹਨਾਂ ਦੇ ਮਨਾਂ ਦੇ ਵਿੱਚ ਇੱਕ ਇਹੋ ਜਿਹਾ ਜਨੂੰਨ ਭਰ ਦਿੱਤਾ ਕਿ ਇਹ ਰੋਡ ਜਿਹੜੀ ਆ ਸਰਕਾਰਾਂ ਦੀ ਅਣਗੌਲੀ ਦਾ ਕਾਰਨ ਨਹੀਂ ਬਣੀ, ਪਰ ਜੇ ਕਾਰਜ ਆਰੰਭ ਕੀਤੇ ਆ, ਅਸੀਂ ਕਾਰ ਸੇਵਾ ਦੇ ਰਾਹੀਂ ਸੰਗਤਾਂ ਨੇ ਬਹੁਤ ਵੱਡਾ ਸਹਿਯੋਗ ਦੇ ਰਹੇ ਨੇ, ਕਿਉਂਕਿ ਜੇ ਸੰਗਤਾਂ ਇੰਨਾ ਸਹਿਯੋਗ ਨਾ ਕਰਦੀਆਂ, ਇਹ ਕਾਰਜ ਬਹੁਤ ਵੱਡੇ ਨੇ, ਕਿਉਂਕਿ ਜਿਵੇਂ ਆਪ ਜੀ ਨੇ ਜ਼ਿਕਰ ਕੀਤਾ, ਸਰਕਾਰਾਂ ਦੇ ਕੰਮ ਸੀ, ਇਹ ਬਹੁਤ ਅਮਾਊਂਟ ਬਹੁਤ ਵੱਡੀ ਲੱਗਦੀ ਆ, ਖਰਚੇ ਬਹੁਤ ਵੱਡੇ ਨੇ, ਪਰ ਜਿਹੜੀ ਸੰਗਤ ਹੈ, ਇਹ ਗੁਰੂ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਦੀ ਸੀਸਾਂ ਨੂੰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਸੋ ਇਹ ਸਾਰੇ ਹੀ ਹਿੰਦੁਸਤਾਨ ਦੇ ਵਿੱਚ ਸਾਰੇ ਧਰਮ ਜਿਹੜੇ ਆ ਉਹ ਬੜੇ ਸਤਿਕਾਰ ਨਾਲ, ਪਿਆਰ ਨਾਲ ਰਹਿ ਰਹੇ ਆ। ਇਹ ਸਾਰੀ ਬਦੌਲਤ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੀ ਇਹ ਕੁਰਬਾਨੀ ਦਾ ਹੀ ਇੱਕ ਚਿਹਰਾ ਆ, ਉਹਨਾਂ ਦੀ ਦਿੱਤੀ ਹੋਈ ਇੱਕ ਦਾਤ ਆ ਸਾਡੇ ਵਾਸਤੇ।
ਬਾਬਾ ਜੀ ਨੇ ਇੱਕ ਮੈਸੇਜ ਲਾਇਆ ਤੁਹਾਨੂੰ ਸੰਗਤ ਨੂੰ, ਇਹ ਜਿਹੜਾ ਕਾਰਜ ਚੱਲ ਰਿਹਾ ਸੰਗਤ ਦੇ ਸਹਿਯੋਗ ਨਾਲ ਚੱਲ ਰਿਹਾ, ਕੋਈ ਸਰਕਾਰਾਂ ਦੇ ਵਿੱਚ ਕੋਈ ਰੋਲ ਨਹੀਂ ਹੈ। ਸਰਕਾਰਾਂ ਨੇ ਬੰਦ ਕਰਾਉਣ ਦੀ ਵੀ ਕੋਸ਼ਿਸ਼ ਕੀਤੀ, ਪਰ ਬਾਬਾ ਜੀ ਨੇ ਹੌਸਲਾ ਰੱਖਿਆ ਤੇ ਜਿਹੜੀ ਇਹ ਸੜਕ ਦਾ ਕੰਮ ਆ, 4 ਵੇ, 4 ਲਾਈਨ ਕਹਿ ਸਕਦੇ ਆਪਾਂ, ਤੇ ਉਹ ਵੀ ਤਕਰੀਬਨ ਕੰਪਲੀਟ ਹੁੰਦੀ ਜਾ ਰਹੀ ਆ। ਅਸੀਂ ਜਿਹੜੀ ਪਿੱਛੋਂ ਝਲਕੀਆਂ ਲੈ ਕੇ ਆਏ ਆ, ਉਹ ਵੀ ਤੁਹਾਨੂੰ ਦਿਖਾਵਾਂਗੇ। ਹੁਣ ਬਾਬਾ ਜੀ ਨੂੰ ਪੁੱਛਾਂਗੇ ਵੀ ਸੰਗਤਾਂ ਨੂੰ ਕੀ ਤੁਹਾਡਾ ਮੈਸੇਜ ਆ ਔਰ ਕੀ ਕਹਿਣਾ ਚਾਹੁੰਦੇ ਆ। ਬਾਬਾ ਜੀ, ਕੀ ਕਹਿਣਾ ਚਾਹੁੰਦੇ?
ਸੰਗਤਾਂ ਨੂੰ ਇਹੀ ਕਹਾਂਗੇ ਅਸੀਂ ਕਿ ਤੁਸੀਂ ਬਹੁਤ ਹੀ ਸਾਡੇ ਨਾਲ ਪਹਿਲਾਂ ਸਹਿਯੋਗ ਕੀਤਾ ਹੈ। ਇਹ ਗੁਰੂ ਦੀ ਰਹਿਮਤ ਦਾ ਸਦਕਾ, ਗੁਰੂ ਦੇ ਉਪਦੇਸ਼ ਨੂੰ ਮੰਨ ਕੇ ਹੁਣ ਵੀ ਅਸੀਂ ਬੇਨਤੀ ਕਰਾਂਗੇ। ਕਈ ਸਾਡੇ ਵੀਰ ਨਾ ਸਵਾਲ ਕਰਦੇ ਆ, ਕਮੈਂਟ ਕਰਦੇ ਆ ਕਿ ਸੜਕਾਂ ਬਣਾਉਣਾ ਸਰਕਾਰਾਂ ਦਾ ਕੰਮ ਆ, ਤੁਹਾਡੇ ਕੰਮ ਨੇ ਸਕੂਲ ਬਣਾਉਣੇ, ਕਾਲਜ ਬਣਾਉਣੇ, ਗੁਰਦੁਆਰਿਆਂ ਦਾ ਸੁਧਾਰ ਕਰਨਾ, ਪਰ ਉਹ ਵੀ ਕੀਤਾ ਜਾ ਰਿਹਾ, ਸੰਗਤ ਦੇ ਸਹਿਯੋਗ ਨਾਲ ਹੀ ਕਾਰਜ ਚੱਲ ਰਹੇ ਨੇ। ਪਰ ਜਦੋਂ ਆਪ ਜੀ ਨੇ ਅੱਗੇ ਵੀ ਜ਼ਿਕਰ ਕੀਤਾ ਵੀ ਜਦੋਂ ਇਹ ਸੜਕ ਨੂੰ ਅਸੀਂ ਆਉਂਦੇ ਜਾਂਦੇ ਦੇਖਦੇ ਸੀ, ਇੱਥੇ ਕਈ ਹਾਦਸੇ ਵਾਪਰੇ, ਉਸ ਨੂੰ ਮੁੱਖ ਰੱਖਦਿਆਂ ਮਹਾਰਾਜ ਦਾ ਫਰਮਾਨ ਹੈ, 8 60 ਤੀਰਥ ਸਗਲ ਪੁੰਨ, ਇੱਕ ਜੀਅ ਦਇਆ ਪ੍ਰਵਾਨ। ਜਦੋਂ ਇੱਥੇ ਪਤਾ ਲੱਗਾ ਵੀ ਐਕਸੀਡੈਂਟ ਹੋਣ ਨਾਲ ਕਈ ਮੌਤਾਂ ਹੋਈਆਂ ਨੇ, ਇਸ ਚੀਜ਼ ਨੂੰ ਮੁੱਖ ਰੱਖ ਕੇ ਅਸੀਂ ਇਹ ਕਾਰਜ ਨੂੰ ਸ਼ੁਰੂ ਕੀਤਾ ਹੈ। ਸੋ ਸਾਰੀਆਂ ਸੰਗਤਾਂ ਨੂੰ ਨਿਮਰਤਾ ਸਹਿਤ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਤੁਸੀਂ ਆਪਣੇ ਕੀਮਤੀ ਸਮੇਂ ਚੋਂ ਸਮਾਂ ਕੱਢ ਕੇ ਜ਼ਰੂਰ ਸ੍ਰੀ ਅਨੰਦਪੁਰ ਸਾਹਿਬ ਦੇ ਦਰਸ਼ਨ ਨਜ਼ਾਰੇ ਕਰਨ ਜਾਓ। ਜੋ ਦਰਸ਼ਨ ਨਜ਼ਾਰੇ ਕਰਨ ਜਾਓ, ਆਪਣੀ ਕਿਰਤ ਕਮਾਈ ਦੇ ਵਿੱਚੋਂ ਇਸ ਚੱਲ ਰਹੇ ਕਾਰਜ ਦੇ ਵਿੱਚ ਜ਼ਰੂਰ ਯੋਗਦਾਨ ਪਾ ਕੇ ਇਸ ਕੁੰਭ ਦਾ ਚੱਲ ਰਿਹਾ ਸੇਵਾ ਦੇ ਕੁੰਭ ਵਿੱਚ ਹਿੱਸੇਦਾਰ ਬਣ ਕੇ ਵਡਭਾਗੇ ਬਣੀਏ। ਗੁਰੂ ਕਿਰਪਾ ਕਰਨ ਜੀ।
ਆਪਣਾ
ਆਇਆਂ ਦਾ ਬਹੁਤ ਬਹੁਤ ਧੰਨਵਾਦ।
ਤੁਹਾਡਾ ਵੀ ਧੰਨਵਾਦ ਜੀ।
ਜਿਹੜੇ ਚੈਨਲਾਂ ਨੇ ਤੁਸੀਂ ਸਾਨੂੰ ਆਪਣੇ ਕੀਮਤੀ ਸਹਿਯੋਗ ਸਮਾਂ ਦੇ ਕੇ ਇਸ ਚੱਲ ਰਹੇ ਕਾਰਜ ਨੂੰ ਕਵਰ ਕਰ ਰਹੇ ਜੇ ਤੇ ਸੰਗਤਾਂ ਵਿੱਚ ਪਹੁੰਚਾ ਰਹੇ ਜੇ।
ਸਮਾਂ ਸਾਡੇ ਲਈ ਕੱਢਿਆ।
ਤੁਹਾਡੇ ਕੈਮਰੇ ਦੀ ਅੱਖ ਨਾਲ ਜਿਹੜੀਆਂ ਦੇਸ਼ ਵਿਦੇਸ਼ ਦੀਆਂ ਸੰਗਤਾਂ ਨਾਲ ਉਹਨਾਂ ਨੂੰ ਪਤਾ ਲੱਗੇਗਾ ਕਿ ਉਹ ਕਿਹੋ ਜਿਹੇ ਕਾਰਜ ਚੱਲ ਰਹੇ ਨੇ, ਕਿੱਦਾਂ ਕੀਤੇ ਜਾ ਰਹੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ ਨੇ ਆਪਣੇ ਸੁਝਾਅ ਦੇ ਦਿੱਤੇ ਆ, ਤਾਂ ਹੁਣ ਸੰਗਤਾਂ ਅੱਗੇ ਬੇਨਤੀ ਆ ਸਾਡੇ ਚੈਨਲ ਵੱਲੋਂ ਵੀ, ਵੀ ਇਹ ਜਿਹੜੀ ਸੜਕ ਦਾ ਕੰਮ ਆ ਛੋਟਾ ਮੋਟਾ ਨਹੀਂ ਹੈਗਾ, ਤੁਸੀਂ ਵੀ ਸਹਿਯੋਗ ਕਰੋ।
ਹਾਂਜੀ, ਹਾਂਜੀ।
ਤੇ ਜਿਹੜੀ ਆ ਸੜਕ ਦਾ ਕੰਮ ਜਲਦੀ ਹੀ ਨਿਪੇਰੇ ਜਾ ਚੜ੍ਹ ਸਕੇ, ਜਲਦੀ ਹੀ ਕੰਮ ਹੋ ਜਾਵੇ ਸੜਕ ਦਾ।
ਕਿਹੜਾ ਜੀ ਉਹ?
ਉਹ ਅਸੀਂ ਇੱਥੇ ਹੀ ਸਮਾਪਤੀ ਕਰਦੇ ਹਾਂ। ਅਸੀਂ ਕੋਸ਼ਿਸ਼ ਕਰਾਂਗੇ ਸ਼੍ਰੀ ਅਨੰਦਪੁਰ ਸਾਹਿਬ ਦੇ ਵੀ ਤੁਹਾਨੂੰ ਦਰਸ਼ਨ ਕਰਾਏ ਜਾਣ। ਧੰਨਵਾਦ ਜੀ। ਤੇ ਹਰ ਗਲੀ ਦੀ, ਹਰ ਕੋਨੇ ਦੀ ਖਬਰ ਅਸੀਂ ਤੁਹਾਡੇ ਤੱਕ ਪਹੁੰਚਾਉਣ ਦਾ ਯਤਨ ਕਰਦੇ ਰਵਾਂਗੇ। ਤੁਸੀਂ ਦੇਖਦੇ ਰਹਿਣਾ Doaba news 24। ਧੰਨਵਾਦ ਜੀ। ਤਾਂ ਮਹਾਰਾਜ ਨੇ ਕਿਰਪਾ ਕੀਤੀ ਆ ਔਰ ਦੇਖੋ ਕਿੰਨੀਆਂ ਮਤਲਬ ਇਹਨਾਂ ਦੇ ਮੈਂ ਵਿਚਾਰ ਵੀ ਸੁਣੇ ਆ ਔਰ ਗੱਲਾਂ ਬਾਤਾਂ ਕਿੰਨੀਆਂ ਸੋਹਣੀਆਂ ਕੀਤੀਆਂ। ਬਾਣੀ ਦੇ ਨਾਲ ਵੀ ਸਾਨੂੰ ਇਹਨਾਂ ਨੇ ਜੋੜਿਆ ਔਰ ਬਾਣੀ ਦੇ ਨਾਲ ਵੀ ਉਦਾਹਰਨਾਂ ਦਿੱਤੀਆਂ। ਬਹੁਤ ਵਧੀਆ ਕੰਮ ਕਰਦੇ ਆ। ਔਰ ਇਹ ਜਿਹੜਾ ਰੋਡ ਆ, ਰੋਡ ਵੀ ਤੁਹਾਨੂੰ ਸਾਰੀ ਵੀਡੀਓ ਤੁਹਾਡੇ ਤੱਕ ਅਸੀਂ ਪਹੁੰਚਾਵਾਂਗੇ। ਇੱਕ ਬਾਬਾ ਜੀ ਨੇ ਸੇਵਾ ਹੋਰ ਲਈ ਆ ਭੋਗਪੁਰ, ਜਿਹੜਾ ਕਿ ਹੁਸ਼ਿਆਰਪੁਰ ਰੋਡ ਤੋਂ ਥੋੜ੍ਹੀ ਜਿਹੀ ਥੱਲੇ ਨੂੰ 2 ਕਿਲੋਮੀਟਰ ਤੇ ਜਾ ਕੇ ਭੋਗਪੁਰ ਪਿੰਡ ਆਉਂਦਾ। ਉੱਥੇ ਬਾਬਾ ਰਣਜੀਤ ਸਿੰਘ ਸੀ ਬ੍ਰਹਮ ਗਿਆਨੀ, ਉਹਨਾਂ ਤੇ ਵੀ ਸੇਵਾ ਲਈ ਆ। ਤੇ ਆਪਾਂ ਬਾਬਾ ਜੀ ਨੂੰ ਪੁੱਛਦੇ ਹਾਂ ਉੱਥੇ ਕਿਹੜੀ ਕਿਹੜੀ ਸੇਵਾ ਇਹਨਾਂ ਦੀ। ਹਾਂਜੀ ਬਾਬਾ ਜੀ, ਕਿਹੜੀ ਕਿਹੜੀ?
ਇਹ ਗੁਰੂ ਪਿਆਰੀ ਸਾਧ ਸੰਗਤ ਜੀ, ਜਿਵੇਂ ਕਿ ਜ਼ਿਕਰ ਕੀਤਾ ਹੈ ਕਿ ਭੋਗਪੁਰ, ਗੋਬਿੰਦਗੜ੍ਹ, ਹਰਗੋਬਿੰਦਗੜ੍ਹ, ਜਿੱਥੇ ਬਾਬਾ ਰਣਜੀਤ ਸਿੰਘ ਦੀ ਯਾਦ ਦੇ ਵਿੱਚ ਇੱਕ ਸੁੰਦਰ ਗੁਰਦੁਆਰਾ ਬਣਨ ਜਾ ਰਿਹਾ ਹੈ, ਉਹਦੀਆਂ ਸੇਵਾਵਾਂ ਸੰਗਤਾਂ ਦੇ ਸਹਿਯੋਗ ਨਾਲ ਗੁੰਬਦ ਬਣਨ ਜਾ ਰਿਹਾ, ਕਿਉਂਕਿ ਮਹਾਂਪੁਰਸ਼ਾਂ ਦੀ ਮਈ ਦੇ ਵਿੱਚ ਬਰਸੀ ਆ ਰਹੀ ਆ। ਸੰਗਤਾਂ ਨੂੰ ਅਸੀਂ ਬੇਨਤੀ ਕਰਾਂਗੇ ਕਿ ਉਸ ਸਮਾਗਮ ਦੇ ਵਿੱਚ ਵੀ ਆਪਣੀਆਂ ਹਾਜ਼ਰੀਆਂ ਲਵਾ ਕੇ ਖੁਸ਼ੀਆਂ ਦੇ ਪਾਤਰ ਬਣੀਏ। ਜਿਹੜੀਆਂ ਸੇਵਾਵਾਂ ਆਰੰਭ ਹੋਈਆਂ ਨੇ, ਜਿਵੇਂ ਕਿ ਉਹਨਾਂ ਦੀ ਯਾਦ 'ਚ ਗੁਰਦੁਆਰਾ ਸਾਹਿਬ ਬਣਿਆ, ਉਹਦੀ ਗੁੰਬਦ ਦੀ ਸੇਵਾ ਜਿਹੜੀ ਆ ਕਾਰ ਸੇਵਾ ਸੰਪਰਦਾਇ ਕਿਲ੍ਹਾ ਆਨੰਦਗੜ੍ਹ ਨੂੰ ਸੌਂਪੀ ਗਈ ਆ। ਅਸੀਂ ਬੜੇ ਭਾਗੇ ਹਾਂ ਕਿ ਉਹ ਸੰਗਤਾਂ ਦੇ ਸਹਿਯੋਗ ਨਾਲ ਹੀ ਸਾਰੇ ਕਾਰਜ ਚੱਲਦੇ ਨੇ।
ਜਿਹੜੇ ਉਹ ਗੁੰਬਦ ਬਣਾ ਰਹੇ ਆ, ਕਿੰਨੇ ਕੁ ਮਤਲਬ ਫੁੱਟ ਦਾ ਉੱਚਾ ਬਣ ਰਿਹਾ, ਮਤਲਬ ਕਿੰਨਾ ਕੁ?
ਇਹ ਬੇਨਤੀ ਹੈ ਜੀ, ਜਿਵੇਂ ਗੁੰਬਦ ਹੈ ਜੀ, ਉਹਦੇ ਵਿੱਚ ਜਿਹੜਾ ਦਰਬਾਰ ਬਣਦਾ, ਉਹਦੀ ਅੱਡ ਅੱਡ ਹੁੰਦੀ ਆ।
ਉਹਦੇ ਹਿਸਾਬ ਦੇ ਨਾਲ।
ਉਹਦੇ ਹਿਸਾਬ ਨਾਲ ਹੀ ਗੁੰਬਦ ਜਿਹੜਾ ਉਹ ਤਿਆਰ ਕੀਤੇ ਜਾਂਦੇ ਨੇ, ਕਿਉਂਕਿ ਉਹ ਗੁਰੂ ਬਖਸ਼ਿਸ਼ ਕਰਨ, ਉਹ ਸੇਵਾਵਾਂ ਜਿਹੜੀਆਂ ਇਹ ਕਾਰ ਸੇਵਾ ਸੰਪਰਦਾਇ ਨੂੰ ਸੌਂਪੀਆਂ ਗਈਆਂ, ਸੰਗਤਾਂ ਦੇ ਸਹਿਯੋਗ ਨਾਲ ਉਹ ਵੀ ਸੰਪੂਰਨ ਹੋਣਗੀਆਂ। ਜਿਹੜਾ ਮਹਾਂਪੁਰਸ਼ਾਂ ਦਾ ਸਾਲਾਨਾ ਜੋੜ ਮੇਲਾ 13 ਮਈ ਨੂੰ ਆ ਰਿਹਾ, ਸਾਰੀਆਂ ਸੰਗਤਾਂ ਨੂੰ ਅਸੀਂ ਬੇਨਤੀ ਕਰਾਂਗੇ ਕਿ ਜਿਹੜੀਆਂ ਉਸ ਸਮੇਂ ਪੰਜਾਬ ਦੇ ਵਿੱਚ ਇੱਥੇ ਹੋਣ, NRI ਵੀਰ ਜਿਹੜੇ ਸਾਡੇ ਨੇ ਵਿਦੇਸ਼ਾਂ ਦੇ ਵਿੱਚ ਬਹੁਤ ਜ਼ਿਆਦਾ ਉਸ ਇਲਾਕੇ ਤੋਂ ਨੇ, ਉਹਨਾਂ ਨੂੰ ਬੇਨਤੀ ਕਰਾਂਗੇ ਉਹ ਇਸ ਭਾਗੇ ਸਮੇਂ ਦੇ ਵਿੱਚ ਹਾਜ਼ਰੀਆਂ ਭਰ ਕੇ।
ਇੱਕ ਵਾਰੀ ਫੇਰ ਆਪਣਾ ਨਾਮ ਦੱਸ ਦਿਓ ਜੀ, ਆਪਣਾ ਨਾਮ।
ਸੇਵਾਦਾਰ ਸਤਨਾਮ ਸਿੰਘ ਜੀ, ਕਾਰ ਸੇਵਾ ਕਿਲ੍ਹਾ ਆਨੰਦਗੜ੍ਹ, ਸ੍ਰੀ ਅਨੰਦਪੁਰ ਸਾਹਿਬ ਜੀ।
ਬਾਬਾ ਸਤਨਾਮ ਸਿੰਘ ਜੀ, ਜਿਹੜੇ ਕਿ ਪਹੁੰਚੀਆਂ ਹੋਈਆਂ ਰੂਹਾਂ ਆ, ਔਰ ਜਿਹੜੇ ਬਾਬਾ ਸੁੱਚਾ ਸਿੰਘ ਜੀ ਵੀ ਆ, ਜਿਹੜੇ ਐਵੇਂ ਨਹੀਂ ਸੇਵਾ ਹੋ ਜਾਂਦੀਆਂ, ਕੁਛ ਆਪਣੇ 'ਚ ਚਾਹੀਦਾ ਆ, ਮੈਦਾ ਚਾਹੀਦਾ ਸੇਵਾ ਕਰਨ ਲਈ ਵੀ। ਆਪਾਂ ਕਹਿੰਦੇ ਵੀ ਆਪਣੇ 'ਚ ਤਾਂ ਮੈਦਾ ਨਹੀਂ ਹੈਗਾ ਨਾ, ਪਰ ਕੁਛ ਮਹਾਰਾਜ ਦੀ ਵੀ ਕਿਰਪਾ ਹੋਣੀ ਜ਼ਰੂਰੀ ਆ। ਜੇ ਤੇ ਮਹਾਰਾਜ ਦੀ ਕਿਰਪਾ ਹੋ ਜਾਂਦੀ ਹੈ ਨਾ।
ਬਿਲਕੁਲ ਜੀ।
ਤੇ
ਇਹ ਜਿੰਨਾ ਚਿਰ ਗੁਰੂ ਰਹਿਮਤ ਨਹੀਂ ਕਰਦਾ, ਗੁਰੂ ਪਾਤਸ਼ਾਹ ਦੀ ਰਹਿਮਤ ਤੋਂ ਬਗੈਰ ਕੋਈ ਵੀ ਕਾਰਜ ਨਹੀਂ ਚੱਲ ਸਕਦਾ, ਕਿਉਂਕਿ ਸੇਵਾ ਕਰਤ ਹੋਏ ਨਿਕਾਮੀ ਤਿਸ ਕੋ ਹੋਤ ਪ੍ਰਾਪਤ ਸੁਆਮੀ। ਸੇਵਾ ਕੋ ਦੋਈ ਭਲੇ, ਇੱਕ ਸੰਤ ਇੱਕ ਰਾਮ, ਰਾਮ ਜੋ ਦਾਤਾ ਮੁਕਤ ਕੋ ਸੰਤ ਜਪਾਵੇ ਨਾਮ। ਪਰ ਜੇ ਗੁਰੂ ਬਖਸ਼ਿਸ਼ ਕਰੇ, ਜੇ ਅੱਜ ਤੁਸੀਂ ਆਪਾਂ ਉੱਥੇ ਬਾਬਾ ਰਣਜੀਤ ਸਿੰਘ ਦੀ ਸਥਾਨ ਦੇ ਉੱਤੇ ਗੁਰਦੁਆਰਾ ਸਾਹਿਬ ਦੀ ਗੱਲ ਕਰ ਰਹੀਏ, ਉਹਨਾਂ ਦੀ ਸਾਲਾਨਾ ਬਰਸੀ ਦੀ ਗੱਲ ਕਰੀਏ, ਕਿਉਂਕਿ ਮਹਾਰਾਜ ਨੇ ਉਹਨਾਂ ਤੇ ਰਹਿਮਤ ਕੀਤੀ, ਉਹਨਾਂ ਨੇ ਨਾਮ ਜਪਿਆ ਤੇ ਸੰਗਤਾਂ ਨੂੰ ਜਪਾਇਆ।
ਨਹੀਂ, ਰਹਿਮਤ ਤਾਂ ਤੁਹਾਡੇ ਤੇ ਵੀ ਕੀਤੀ ਆ।
ਨਹੀਂ, ਬਿਲਕੁਲ ਜੀ, ਉਹਦੀ ਰਹਿਮਤ ਦਾ ਸਦਕਾ ਹੀ ਸਾਰੇ ਕਾਰਜ ਹੁੰਦੇ ਨੇ। ਸੋ ਅਰਦਾਸ ਕਰਿਓ ਸੱਚੇ ਪਾਤਸ਼ਾਹ ਜਿਹੜੇ ਕਾਰਜਾਂ ਨੂੰ ਅਸੀਂ ਸ਼ੁਰੂ ਕੀਤਾ ਆ, ਉਹ ਆਪਣੀ ਰਹਿਮਤ ਕਰਕੇ, ਕਿਉਂਕਿ ਸੰਗਤ ਬਹੁਤ ਵੱਡੀ ਗੱਲ ਆ, ਸੰਗਤ ਦੀਆਂ ਅਸੀਸਾਂ ਦਾ ਸਦਕਾ ਹੀ ਕਾਰਜ ਚੱਲਦੇ ਨੇ। ਰਹਿਮਤ ਗੁਰੂ ਦੀ ਆ, ਸਹਿਯੋਗ ਤੁਹਾਡਾ ਹੈ, ਅਸੀਸਾਂ ਤੁਹਾਡੀਆਂ ਨੇ, ਸੋ ਗੁਰੂ ਬਖਸ਼ਿਸ਼ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਸਤਨਾਮ ਸਿੰਘ ਜੀ ਨੇ ਬਹੁਤ ਪਿਆਰੀਆਂ ਗੱਲਾਂ ਕੀਤੀਆਂ। ਜੇ ਗੁਰੂ ਦੀ ਰਹਿਮਤ ਆ, ਫੇਰ ਹੀ ਬੰਦਾ ਸੇਵਾ ਕਰ ਸਕਦਾ, ਉੱਦਾਂ ਸੇਵਾ ਨਹੀਂ ਹੋਣੀ। ਇਹਨਾਂ ਨੇ ਮਹਾਰਾਜ ਨੇ ਪਤਾ ਨਹੀਂ ਕਿੱਥੇ ਕਿੱਥੇ, ਬਾਬਾ ਸਤਨਾਮ ਸਿੰਘ ਹੋਣੀਂ, ਬਾਬਾ ਸੁੱਚਾ, ਪਤਾ ਨਹੀਂ ਕਿੱਥੇ ਕਿੱਥੇ ਇਹਨਾਂ ਨੇ ਕਾਰਜ ਆਰੰਭੇ ਹੋਏ ਆ। ਹੁਣ ਜੇ ਅਸੀਂ ਇਹਨਾਂ ਨਾਲ ਗੱਲਬਾਤ ਕਰੀਏ ਤਾਂ ਮੇਰਾ ਖਿਆਲ ਆ ਵੀ ਸਾਰੀ ਦਿਹਾੜੀ ਲੱਗ ਸਕਦੀ ਆ। ਇੰਨੀਆਂ ਇਹਨਾਂ ਨੇ ਸੇਵਾਵਾਂ ਲੈ ਚੁੱਕੇ ਆ ਇਹ। ਬਾਕੀ ਆ ਜਿਹੜੀ ਸੜਕ ਦਾ ਆ, ਇਹ ਤਾਂ ਸਾਰੀ ਸੰਗਤ ਖੁਸ਼ ਹੋਈ ਫਿਰਦੀ ਆ, ਸਾਰੀ ਸੰਗਤ ਖੁਸ਼ ਆ। ਇਸ ਵੀਡੀਓ ਨੂੰ ਵੱਧ ਤੋਂ ਵੱਧ ਤੁਸੀਂ ਸ਼ੇਅਰ ਕਰੋ ਤਾਂ ਕਿ ਜਿਹੜੇ ਬਾਬਾ ਜੀ ਆ, ਇਹਨਾਂ ਦਾ ਸਾਥ ਦਿੱਤਾ ਜਾਵੇ। ਸੰਗਤ ਖੜ੍ਹੇ, ਸਰਕਾਰਾਂ ਨੇ ਨਹੀਂ ਖੜ੍ਹਨਾ, ਸੰਗਤ ਨੇ ਖੜ੍ਹਨਾ ਇਹਨਾਂ ਦੇ ਨਾਲ। ਤੇ ਬਾਬਾ ਜੀ ਨੇ ਵਿਚਾਰ ਤੁਹਾਨੂੰ ਦੇ ਦਿੱਤੇ ਆ, ਅਸੀਂ ਇੱਥੇ ਹੀ ਸਮਾਪਤੀ ਕਰਦੇ ਹਾਂ। ਧੰਨਵਾਦ ਜੀ। ਚਲੋ।
ਆ ਵੀ ਬਣਾਓ ਜਰਾ। ਇਹ ਸਾਰੀ ਹੈ ਨਾ, ਆਹ ਪੁਲ ਆ ਉਹ।
ਲਓ, ਜਿਹੜੀ ਬਾਬਾ ਜੀ ਨੇ ਸੜਕਾਂ ਬਣਾਈਆਂ, ਤਕਰੀਬਨ ਦੂਜਾ ਪਾਸਾ ਵੀ ਦੇਖ ਲਓ, ਇੱਧਰਲੇ ਪਾਸੇ ਤੇ ਇੱਧਰ ਵੀ ਬਹੁਤ ਸ਼ਾਨਦਾਰ ਸੜਕਾਂ ਬਣ ਚੁੱਕੀਆਂ। ਤੇ ਜਿਹੜੀਆਂ ਪਹਾੜੀਆਂ ਕੱਟ ਕੱਟ ਕੇ ਉਹਨਾਂ ਨੇ ਬੜੀ ਮਿਹਨਤ ਕੀਤੀ ਔਰ ਸੜਕਾਂ ਦੇਖੋ ਬਹੁਤ ਸੋਹਣੀਆਂ ਬਣੀਆਂ।
ਡਿਵਾਈਡਰ ਬਣਾਇਆ ਹੋਇਆ।
ਹਾਂ, ਬਹੁਤ ਸੋਹਣੀ ਸੜਕ ਬਣ ਗਈ ਆ।
ਆਹ ਪੁਲ ਹੈ।
ਹਾਂ, ਜਿਹੜਾ ਪੁਲ ਬਣਾਇਆ ਛੋਟਾ ਜਿਹਾ।
ਗੱਡੀ ਕਿੱਥੇ ਲਾਈਏ ਫਿਰ? ਉਹ ਥੱਲੇ ਪਾਰਕਿੰਗ ਆ ਨਾ।
ਹੈਗੀ, ਹੈਗੀ ਗੱਡੀ। ਉਹ ਪਾਰਕਿੰਗ ਉਧਰ ਨੂੰ ਨਿਕਲ ਜਾਣੀ।
ਉੱਪਰ ਵੀ ਜਾਂਦੀਆਂ ਗੱਡੀਆਂ।
ਨਹੀਂ, ਉਹ ਪਾਰਕਿੰਗ ਲਈ ਆਉਣੀ।
ਹੈਂ?
ਲਓ ਜੀ, ਅਨੰਦਪੁਰ ਸਾਹਿਬ ਦਸਮ ਪਾਤਸ਼ਾਹ ਦੇ ਅਸਥਾਨ ਤੇ ਅਸੀਂ ਪਹੁੰਚ ਚੁੱਕੇ ਹਾਂ, ਸ੍ਰੀ ਅਨੰਦਪੁਰ ਸਾਹਿਬ।
ਇੱਥੇ ਲਾ ਦਈਏ ਪਾਰਕਿੰਗ ਚ ਨਾ।
ਬਿਲਕੁਲ, ਬਿਲਕੁਲ।